ਉਹ ਮਹਾਂਪੁਰਖ ਸੱਚੀ ਮੁੱਚੀ ਜਿਹਦੇ ਬਾਰੇ ਕਿਹਾ ਜਾਂਦਾ 72 ਵਾਰੀ ਇਤਿਹਾਸ ਕਹਿੰਦਾ ਪ੍ਰਤੱਖ ਪਾਰ ਬ੍ਰਹਮ ਪਰਮੇਸ਼ਵਰ ਨੇ ਜਿਸ ਰੂਪ ਚ ਉਹਨਾਂ ਚਿਤਵਿਆ, ਪਰਮਾਤਮਾ ਨੇ ਦੀਦਾਰ ਦਿੱਤੇ। ਏਡੇ ਵੱਡੇ ਮਹਾਂਪੁਰਖ ਨੂੰ ਕਹਿਣਾ ਪੈ ਗਿਆ, ਵਾਹਿਗੁਰੂ ਜੀ ਤੁਸੀਂ ਇੱਕ ਕਿਰਪਾ ਕਰਿਓ, ਮੈਨੂੰ ਧੱਕੇ ਪੈ ਰਹੇ ਨੇ ਜਾਤ ਦਾ ਨੀਵਾਂ ਹੋਣ ਕਰਕੇ। ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਅਸੀਂ ਦੱਸ ਨਹੀਂ ਸਕੇ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਰੀ ਭਗਤ ਨਾਮਦੇਵ ਜੀ ਦੀ ਜਿਹੜੀ ਰਚਨਾ ਹੈ, ਬਾਣੀ ਹੈ, ਉਹਨੂੰ ਸੰਗ੍ਰਹਿ ਕਰਕੇ ਜਦੋਂ ਲਿਆਂਦਾ, ਸੱਚ ਏਵੇ ਉਹਨਾਂ ਨੇ ਉਹ ਵੀ ਸ਼ਬਦ ਸਾਨੂੰ ਲਿਆ ਕੇ ਦੇ ਦਿੱਤਾ ਜਿਹਦੇ ਕਰਕੇ ਮੰਦਰ ਵਿੱਚੋਂ ਧੱਕੇ ਪਏ। ਪਰ ਜਿੱਦਨ ਹਰਮੰਦਰ ਸਾਹਿਬ ਵਿੱਚ ਪ੍ਰਕਾਸ਼ ਹੋਇਆ, ਉਦਣ ਇੱਕ ਬਹੁਤ ਵੱਡੀ ਕ੍ਰਾਂਤੀ ਆਈ ਕਿ ਲੋਕੋ, ਬੰਦਗੀ ਕਰਨ ਵਾਲੇ ਨੂੰ ਮੰਦਰ ਚੋਂ ਧੱਕੇ ਮਾਰ ਦਿੱਤੇ, ਆ ਹਰੀ ਕੇ ਮੰਦਰ ਵਿੱਚ ਸਦਾ ਲਈ ਇਹਦਾ ਨਿਵਾਸ ਹੋਵੇਗਾ।